ਜੋ ਬੋਲੇ ਸੋ ਨਿਹਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਜਿਹੜੇ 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 ਮੈਂਬਰ ਬਣ ਚੁੱਕੇ ਨੇ, ਠੀਕ ਹੈ, ਜਿਹੜੇ ਨਹੀਂ ਬਣੇ, ਸਰੀਰ ਨਹੀਂ ਇਜਾਜ਼ਤ ਦਿੰਦਾ, ਸਰੀਰ ਨਹੀਂ ਇਜਾਜ਼ਤ ਦਿੰਦਾ, ਸਰੀਰ ਦੇ ਵਿੱਚ ਹੈ ਹੀ ਕੱਖ ਨਹੀਂ। ਇਸ ਕਰਕੇ ਗੱਲਾਂ ਨੂੰ ਧਿਆਨ ਰੱਖਦਿਆਂ ਹੋਇਆਂ ਮੈਡੀਕਲ ਵੀ ਆਪਾਂ ਸਮਾਜ ਨੂੰ ਮੈਡੀਕਲ ਤੌਰ ਦੇ ਉੱਤੇ ਮਜ਼ਬੂਤ ਕਰਨਾ। ਆਪਣੇ ਬੱਚਿਆਂ ਨੂੰ ਜਦੋਂ ਵਧੀਆ ਯੂਰੀਆ ਖਾਦ ਬੰਦ ਹੋਏਗੀ, ਦਵਾਈਆਂ ਛਿੜਕਣੀਆਂ ਬੰਦ। ਲੋਕ ਸਭਾ ਸੀਨੀਅਰ ਸਿਟੀਜ਼ਨ ਦੀ ਜਿਹੜੀ ਆਪਾਂ ਇੱਕ ਡਿਸਪੈਂਸਰੀ ਹੈ, ਇੱਕ ਮੈਡੀਕਲ ਏਡ ਵੀ ਤਾਂ ਚਾਹੀਦੀ ਹੈ ਨਾ ਸੀਨੀਅਰ ਸਿਟੀਜ਼ਨ ਨੂੰ। ਉਹਦੇ ਲਈ ਕੀ ਕੀਤਾ ਹੈ, ਇੱਕ ਮੈਡੀਕਲ ਵਾਸਤੇ ਡਿਸਪੈਂਸਰੀ ਦਾ ਉਦਘਾਟਨ 3 ਜੂਨ ਨੂੰ ਕਰਨ ਜਾ ਰਹੇ। ਫ੍ਰੀ ਦਵਾਈ ਦੇਣੀ, 20 ਰੁਪਏ ਦੀ ਪਰਚੀ, 3 ਦਿਨਾਂ ਦੀ ਦਵਾਈ ਫ੍ਰੀ। ਲੱਖਾਂ ਲੋਕ ਹੈ ਜਿਹੜੇ ਵਿਚਾਰੇ 50 ਰੁਪਏ ਵੀ ਨਹੀਂ ਖਰਚ ਕਰ ਸਕਦੇ। ਸੀਨੀਅਰ ਸਿਟੀਜ਼ਨ ਨੇ ਆਪਣੇ ਪਰਿਵਾਰ ਨੂੰ ਦੇਖਣਾ, ਸਮਾਜ ਨੂੰ ਵੀ ਤਾਂ ਆਪਾਂ ਹੀ ਦੇਖਣਾ, ਦੇਸ਼ ਨੂੰ ਦਿਸ਼ਾ ਕਿਹਨੇ ਦੇਣੀ ਹੈ? ਦੇਸ਼ ਨੂੰ ਮੈਡੀਕਲੀ ਏਡ ਦੇਣ ਵਾਸਤੇ ਸੀਨੀਅਰ ਸਿਟੀਜ਼ਨ ਨੇ ਵੀ ਤਾਂ ਕੰਮ ਕਰਨਾ, ਤਾਂ ਕਿ ਰੋਗ ਮੁਕਤ ਹਿੰਦੁਸਤਾਨ ਬਣੇ।
ਜੀ ਮੈਮ, ਆਪਣਾ ਨਾਮ ਲੈ ਕੇ ਦੱਸ ਕੇ ਤੇ ਅੱਜ ਦੀ ਜਿਹੜੀ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ?
ਹਾਂਜੀ, ਮੇਰਾ ਨਾਮ ਕਮਲਜੀਤ ਕੌਰ ਹੈ। ਮੈਂ ਵਾਈਸ ਪ੍ਰੈਜ਼ੀਡੈਂਟ ਮਹਿਲਾ ਮੋਰਚਾ ਅੰਮ੍ਰਿਤਸਰ ਔਰ ਮੈਂ ਅੱਜ ਸਾਡੇ ਜਿਹੜੇ ਮੰਡਲ ਪ੍ਰਧਾਨ ਹੈ, ਗੋਬਿੰਦ ਨਗਰ ਮੰਡਲ ਦੇ ਮੰਡਲ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਦੇ ਘਰ ਅੱਜ ਇਹ ਹੋਈ ਸੀ ਮੀਟਿੰਗ ਸੀਨੀਅਰ ਸਿਟੀਜ਼ਨਸ ਦੀ ਔਰ ਮੈਂ ਇਹਦੇ ਵਿੱਚ ਆਈ ਹੋਈ ਸੀ। ਤੇ ਅੱਜ ਬਹੁਤ ਸਾਰੇ ਸਾਡੇ, ਕਿਉਂਕਿ ਸਾਡਾ 31 ਨੰਬਰ ਵਾਰਡ ਆ ਔਰ ਮੈਂ ਇਸ ਵਾਰਡ ਦੀ ਇੰਚਾਰਜ ਵੀ ਹਾਂ, ਤੇ 31 ਨੰਬਰ ਵਾਰਡ ਦੇ ਬਹੁਤ ਸਾਰੇ ਸੀਨੀਅਰ ਸਿਟੀਜ਼ਨਸ ਜਿਹੜੇ ਸੀ ਉਹ ਅੱਜ ਇੱਥੇ ਆਏ ਹੋਏ ਸੀ। ਔਰ ਇਹਨਾਂ ਨੂੰ ਦੇਖ ਕੇ ਲੱਗਦਾ ਆ ਕਿ ਇਹਨਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਹੈਗੀਆਂ ਨੇ, ਠੀਕ ਹੈ, ਚਾਹੇ ਪਰਿਵਾਰਿਕ ਤੌਰ ਤੋਂ ਹੋ ਜੇ, ਫਿਰ ਬੰਦੇ ਦੀ ਏਜ ਹੋ ਜਾਂਦੀ ਹੈ, ਏਜ ਮੁਤਾਬਿਕ ਵੀ ਬੰਦੇ ਨੂੰ ਬੜੀਆਂ ਸਾਰੀਆਂ ਪ੍ਰੋਬਲਮਸ ਹੋ ਜਾਂਦੀਆਂ, ਤਾਂ ਉਹਨਾਂ ਦੀਆਂ ਸਾਰੀਆਂ ਪ੍ਰੋਬਲਮਸ ਜਿਹੜੀਆਂ ਸੁਣੀਆਂ ਗਈਆਂ ਹੋਈਆਂ। ਪਲੱਸ ਅਸੀਂ ਪ੍ਰਮੋਟ ਕੀਤਾ ਅੱਜ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਨੂੰ, ਕਿਉਂਕਿ ਅਸੀਂ ਅਗਰ ਉਹਨਾਂ ਨੂੰ ਅੰਮ੍ਰਿਤਸਰ ਦੇ ਵਿੱਚ ਜਿਤਾ ਕੇ ਲੈ ਕੇ ਆਉਂਦੇ ਹੈਗੇ ਆ, ਤੇ ਇਹ ਜਿਹੜੀਆਂ ਇਹਨਾਂ ਸੀਨੀਅਰ ਸਿਟੀਜ਼ਨਸ ਜਿਹੜੀਆਂ ਪ੍ਰੋਬਲਮਸ ਹੈਗੀਆਂ, ਅਸੀਂ ਵੈਸੇ ਤਾਂ ਪਹਿਲਾਂ ਵੀ ਉਹਨਾਂ ਦੇ ਅੱਗੇ ਰੱਖੀਆਂ ਹੋਈਆਂ, ਲੇਕਿਨ ਇਸ ਸਾਡਾ ਇੱਕ ਕੌਨਫੀਡੈਂਸ ਔਰ ਸਾਡੀ ਜਿਹੜੀਆਂ ਪ੍ਰੋਬਲਮਸ ਆ, ਉਹਨਾਂ ਜਿਹੜਾ ਹੱਲ ਹੈਗਾ, ਅਸੀਂ ਉਹਨਾਂ ਨੂੰ ਜਿਤਾ ਕੇ ਲਿਆਉਂਦੇ ਹਾਂ ਤੇ ਇਹ ਸਾਰੀਆਂ ਜਿਹੜੀਆਂ ਸਾਡੀਆਂ ਪ੍ਰੋਬਲਮਸ ਉਹ ਸਾਰੀਆਂ ਸੋਲਵ ਹੋ ਜਾਣਗੀਆਂ। ਤੇ ਇਹੀ ਚੀਜ਼ ਜਿਹੜੀ ਹੈਗੀ ਆ ਅੱਜ ਮੇਨ ਸਾਡਾ ਮੋਟਿਵ ਹੈਗਾ ਸੀ ਅੱਜ ਦੇ ਪ੍ਰੋਗਰਾਮ ਦਾ।
ਦੇ ਕੰਮ ਦੇ ਵਿੱਚ ਬੀਜੇਪੀ ਵੱਲੋਂ ਵੀ ਸਹਿਯੋਗ ਮਿਲ ਰਿਹਾ ਹੈ ਕਿਉਂਕਿ ਸੈੱਲ ਉਹਨਾਂ ਦਾ। ਇਹਦੇ ਵਿੱਚ ਖਾਸ ਤੌਰ 'ਤੇ ਮੈਂ ਧੰਨਵਾਦ ਕਰਾਂਗਾ ਸਰਦਾਰ ਬਲਵਿੰਦਰ ਸਿੰਘ ਦਾ, ਜਿਹੜੇ ਕਿ 31 ਨੰਬਰ ਵਾਰਡ ਦੇ ਬੀਜੇਪੀ ਦੇ ਇੰਚਾਰਜ ਨੇ, ਅਤੇ ਉਹਨਾਂ ਦੀ ਮਿਸਿਜ ਦਾ ਕਵਲਜੀਤ ਕੌਰ ਜੀ ਦਾ, ਜਿਹੜੇ ਕਿ ਮੀਤ ਪ੍ਰਧਾਨ ਨੇ ਮਹਿਲਾ ਸਮਿਤੀ ਦੇ, ਉਹਨਾਂ ਦਾ ਸਾਨੂੰ ਹਮੇਸ਼ਾ ਸਹਿਯੋਗ ਮਿਲਿਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਉਮੀਦ ਹੈ ਇਸੇ ਤਰ੍ਹਾਂ ਹੀ ਸੀਨੀਅਰ ਸਿਟੀਜ਼ਨ ਸੈੱਲ ਨੂੰ ਸਹਿਯੋਗ ਦੇ ਕੇ ਸੀਨੀਅਰ ਸਿਟੀਜ਼ਨ ਦੀ ਮਦਦ ਕਰਨਗੇ।
ਜੀ ਸਰ, ਆਪਣਾ ਨਾਮ ਡੈਜ਼ੀਗੇਸ਼ਨ ਦੱਸ ਦਿਓ।
ਮੈਂ ਸੀਨੀਅਰ ਸਿਟੀਜ਼ਨ ਬੀਜੇਪੀ ਨੇ ਜਿਹੜਾ ਸੈੱਲ ਬਣਾਇਆ ਉਹਦਾ ਜਨਰਲ ਸੈਕਟਰੀ ਹਾਂ। ਮੇਰਾ ਨਾਮ ਵਿਨੋਦ ਖੰਨਾ ਹੈ। ਅੱਜ ਜਿਹੜੀ ਇਹ ਮੀਟਿੰਗ ਹੈ, ਸੀਨੀਅਰ ਸਿਟੀਜ਼ਨ ਨੇ 70 ਮੀਟਿੰਗਾਂ ਜਿਹੜੀਆਂ ਕਰਨ ਦਾ ਉਪਰਾਲਾ ਸੋਚਿਆ, ਪਲਾਨ ਬਣਾਇਆ। ਉਹਦੇ ਸਬੰਧ ਦੇ ਵਿੱਚ ਸਾਡੇ ਗੋਬਿੰਦ ਨਗਰ ਦੇ ਮੰਡਲ ਦੇ ਪ੍ਰਧਾਨ ਅਵਤਾਰ ਸਿੰਘ ਦੇ ਘਰ ਇਹ ਮੀਟਿੰਗ ਰੱਖੀ ਗਈ ਹੈ। ਉਹਦੇ ਵਿੱਚ ਕਾਫੀ ਸੰਖਿਆ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਜੁੜੇ ਹੈ, ਉਹਨਾਂ ਦੀਆਂ ਸਮੱਸਿਆ ਨੂੰ ਲੈ ਕੇ, ਸੀਨੀਅਰ ਸਿਟੀਜ਼ਨ ਦੀਆਂ ਸਮੱਸਿਆ ਨੂੰ ਲੈ ਕੇ ਵਿਚਾਰ ਵਟਾਂਦਰਾ ਹੋਇਆ। ਸਾਡੇ ਜਿਹੜੇ ਇੱਥੋਂ ਦੇ ਕੈਂਡੀਡੇਟ ਹੈ ਸਮੁੰਦਰੀ ਜੀ, ਉਹਨਾਂ ਨੂੰ ਸੀਨੀਅਰ ਸਿਟੀਜ਼ਨ ਦੀਆਂ 15 ਡਿਮਾਂਡਾਂ ਦਾ ਇੱਕ ਮੈਮੋਰੰਡਮ ਦਿੱਤਾ ਗਿਆ, ਜਿਹਦੇ ਵਿੱਚ 15 ਡਿਮਾਂਡਾਂ ਦੇ ਵਿੱਚ ਸੀਨੀਅਰ ਸਿਟੀਜ਼ਨ ਨੂੰ ਰੇਲਵੇ ਦੇ ਵਿੱਚ 40% ਦੀ ਛੂਟ ਦੀ ਗੱਲ ਕੀਤੀ ਗਈ ਹੈ। ਸਰਕਾਰੀ, ਗੈਰ ਸਰਕਾਰੀ ਬੈਂਕ ਹੈ ਜਿਹੜੇ, ਜਾਂ ਸਰਕਾਰੀ ਸੈਂਟਰ ਦੇ ਦਫ਼ਤਰ ਹੈ ਜਾਂ ਪੰਜਾਬ ਗੌਰਮੈਂਟ ਦੇ ਦਫ਼ਤਰ ਹੈ, ਉੱਥੇ ਇਹਨਾਂ ਵਾਸਤੇ ਵੱਖਰੀ ਸੀਨੀਅਰ ਸਿਟੀਜ਼ਨ ਵਾਸਤੇ ਵਿੰਡੋ ਦੇ ਉੱਤੇ ਲਾਈਨ ਲੱਗਣੀ ਚਾਹੀਦੀ ਹੈ, ਕਿਉਂਕਿ ਸੀਨੀਅਰ ਸਿਟੀਜ਼ਨ ਹੈ ਜਿਹੜੇ ਉਹ ਕਮਜ਼ੋਰ ਹੈ, ਮੈਡੀਕਲੀ ਵੀ ਕਮਜ਼ੋਰ ਹੈ, ਸਰੀਰਕ ਤੌਰ 'ਤੇ ਕਈ ਅਨਫਿੱਟ ਹੈ। ਉਹਨਾਂ ਲਈ ਇੰਡੀਆ ਲੈਵਲ ਦੀ ਡਿਮਾਂਡ ਹੈ ਕਿ ਇਹ ਭਾਵੇਂ ਉਹ ਪਾਸਪੋਰਟ ਦਾ ਆਫਿਸ ਹੋਵੇ, ਰੇਲਵੇ ਦੇ ਕਾਊਂਟਰ ਹੋਣ ਜਾਂ ਬੈਂਕਾਂ ਦੇ ਵਿੱਚ ਹੋਵੇ, ਉੱਥੇ ਸਾਰੇ ਕਿਤੇ ਸੀਨੀਅਰ ਸਿਟੀਜ਼ਨ ਦੇ ਵੱਖਰੇ ਕਾਊਂਟਰਾਂ ਦੇ ਉੱਤੇ ਵੱਖਰੀਆਂ ਲਾਈਨਾਂ ਦਾ ਪ੍ਰਬੰਧ ਕੀਤਾ ਜਾਵੇ।
ਜਿਹੜਾ ਹੈਗਾ ਉਹ ਕਿਸ ਤਰ੍ਹਾਂ ਵੇਖਦੇ ਹੋ?
ਐਜੂਕੇਸ਼ਨ ਦੇ ਵਿੱਚ ਦੇਖੋ ਜੀ, ਜਿਹੜਾ ਆਨ ਪੰਜਾਬ ਦੇ ਵਿੱਚ ਐਜੂਕੇਸ਼ਨ ਦੀ ਪੋਜੀਸ਼ਨ ਹੈ ਉਹ ਬਹੁਤ ਮਾੜੀ ਹੈ, ਬਹੁਤ ਪਿਓਰ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਯੂਨੀਵਰਸਿਟੀਆਂ ਇੱਥੇ ਚਾਹੀਦੀਆਂ, ਜਿਸ ਤਰ੍ਹਾਂ ਸਾਡੇ ਬੱਚੇ ਬਾਹਰਲੀਆਂ ਜਾ ਕੇ ਯੂਨੀਵਰਸਿਟੀਆਂ 'ਚ ਪੜ੍ਹ ਰਹੇ ਹੈ, ਇਹ ਸਾਡੀ ਸਰਕਾਰ ਜਿਹੜੀ ਪੰਜਾਬ ਸਰਕਾਰ ਹੈ ਐਜੂਕੇਸ਼ਨ ਵੱਲ ਕੋਈ ਧਿਆਨ ਨਹੀਂ ਦੇ ਰਹੀ। ਨਾ ਉਹ ਅਕਾਲੀ ਦਲ ਦੀ ਸਰਕਾਰ ਨੇ ਦਿੱਤਾ, ਨਾ ਉਹ ਕਾਂਗਰਸ ਦੀ ਸਰਕਾਰ ਨੇ ਦਿੱਤਾ। ਜੇ ਆਪ ਵਾਅਦੇ ਕਰਕੇ ਆਈ ਸੀ ਆਪ ਪਾਰਟੀ, ਉਹਨਾਂ ਨੇ ਵੀ ਐਜੂਕੇਸ਼ਨ ਵਾਸਤੇ ਸਿਰਫ ਢੰਡੋਰਾ ਪਿੱਟਿਆ, ਪੁਰਾਣੇ ਸਕੂਲਾਂ ਨੂੰ ਕਲੀ ਕਰਾ ਦਿੱਤਾ ਗਿਆ, ਲੇਕਿਨ ਐਜੂਕੇਸ਼ਨ ਦੇ ਬਾਰੇ ਕੋਈ ਉਹਨਾਂ ਦੀ ਵਿਉਂਤਬੰਦੀ, ਜਿਹੜਾ ਉਹਨਾਂ ਦਾ ਪਲਾਨ ਹੈ ਉਹ ਕੋਈ ਨਹੀਂ। ਮੋਦੀ ਸਰਕਾਰ ਨਵੀਂ ਸਿੱਖਿਆ ਨੀਤੀ ਲੈ ਕੇ ਆਈ ਹੈ। ਮੋਦੀ ਸਰਕਾਰ ਦੀ ਕੋਸ਼ਿਸ਼ ਹੈ ਵੀ ਜਿੱਥੇ ਆਪਾਂ ਅੰਗਰੇਜ਼ੀ ਤੋਂ ਲੋਕ ਡਰਦੇ, ਅੰਗਰੇਜ਼ੀ ਤੋਂ ਬੱਚੇ ਆ ਜਿਹੜੇ ਪਰੇ ਹਟ ਜਾਂਦੇ ਹੈ, ਉਹ ਕੋਈ ਡਾਕਟਰ ਨਹੀਂ ਬਣ ਸਕਦਾ, ਕੋਈ ਵਕੀਲ ਨਹੀਂ ਬਣ ਸਕਦਾ। ਕਈ ਬੱਚੇ ਤੇ 10ਵੀਂ ਦੇ ਵਿੱਚ ਹੀ ਅੰਗਰੇਜ਼ੀ ਤੋਂ ਭੱਜ ਜਾਂਦੇ ਆ। ਮੋਦੀ ਸਰਕਾਰ ਨੇ ਬੜਾ ਵਧੀਆ ਫੈਸਲਾ ਕੀਤਾ, ਜਿਹੜੀਆਂ ਸਾਡੀਆਂ ਲੋਕਲ ਭਾਸ਼ਾ, ਭਾਵੇਂ ਉਹ ਪੰਜਾਬੀ ਹੈ, ਤਾਮਿਲਨਾਡੂ ਹੈ, ਉੜੀਸਾ ਜਾਂ ਹਿੰਦੀ ਹੈ ਜਾਂ ਅਲੱਗ-ਅਲੱਗ ਸਟੇਟਾਂ ਦੀ ਜਿਹੜੀ ਜਿਹੜੀ ਭਾਸ਼ਾ ਹੈ, ਮੋਦੀ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਉਹਨਾਂ ਭਾਸ਼ਾ ਦੇ ਵਿੱਚ ਹੀ ਮੈਡੀਕਲ ਜਿਹਨੇ ਕਰਨਾ, ਜਿਨ੍ਹਾਂ ਨੇ ਡਾਕਟਰ ਬਣਨਾ, ਉਹਨਾਂ ਨੂੰ ਉਸੇ ਭਾਸ਼ਾ ਦੇ ਵਿੱਚ ਡਾਕਟਰ ਦੀ ਪੜ੍ਹਾਈ ਕਰਵਾਈ ਜਾ ਰਹੀ ਹੈ। ਜਿਹਨੇ ਵਕੀਲ ਬਣਨਾ, ਜਿਹਨੇ ਜੱਜ ਬਣਨਾ, ਉਹਨਾਂ ਭਾਸ਼ਾ ਦੇ ਵਿੱਚ ਹੀ ਇਹ ਜਿਹੜੀ ਹੈ ਇਹ ਪੜ੍ਹਾਈ ਕਰਵਾ ਰਹੀ ਹੈ ਮੋਦੀ ਸਰਕਾਰ। ਅਤੇ ਮੇਰੀ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਵੀ ਪੰਜਾਬ ਦੇ ਅੰਦਰ ਜੇ ਡਾਕਟਰ ਕਿਸੇ ਨੇ ਬਣਨਾ, ਇੱਥੇ ਮੈਡੀਕਲ ਵਧੀਆ ਖੋਲ੍ਹੇ ਜਾਣ, ਜਿੱਥੇ ਡਾਕਟਰ ਬਣਾਏ ਜਾਣ, ਉਹਦੇ ਵਿੱਚ ਪੰਜਾਬੀ ਦੇ ਵਿੱਚ ਸਿੱਖਿਆ ਦਿੱਤੀ ਜਾਵੇ, ਤਾਂ ਕਿ ਗਰੀਬਾਂ ਦਾ ਬੱਚਾ, ਕੋਈ ਰਿਕਸ਼ੇ ਵਾਲੇ ਦਾ ਬੱਚਾ ਵੀ ਪੰਜਾਬੀ ਦੀ ਭਾਸ਼ਾ ਨੂੰ ਲੈ ਕੇ ਡਾਕਟਰ ਬਣ ਸਕੇ।
ਪੜ੍ਹਾਈ ਤੇ ਚਲੋ ਠੀਕ ਹੈ, ਪੜ੍ਹਾਈ ਤੇ ਚਲੋ ਫਿਰ ਵੀ ਹੋ ਜਾਂਦੀ ਹੈ, ਪਰ
ਇਸ ਤਰ੍ਹਾਂ ਕਿ ਜਿਹੜਾ ਨਸ਼ਿਆਂ ਪ੍ਰਤੀ ਹੈ ਨਾ, ਨਸ਼ੇ ਦੇ ਵਿੱਚ ਜਿਹੜੀਆਂ ਬਾਹਰਲੀਆਂ ਕੰਟਰੀਆਂ ਉਹ ਚਾਹੁੰਦੀਆਂ ਵੀ ਇੰਡੀਆ ਦੇ ਵਿੱਚ ਸਭ ਤੋਂ ਤਾਕਤਵਰ ਕੋਈ ਜੋ ਕੌਮ ਹੈ ਤੇ ਉਹ ਪੰਜਾਬ ਦੇ ਵਿੱਚ ਸਿੱਖ ਕੌਮ ਹੈ। ਇੰਡੀਆ ਨੂੰ ਕਮਜ਼ੋਰ ਕਰਨ ਵਾਸਤੇ ਪੰਜਾਬ ਦੇ ਵਿੱਚ ਇੱਕ ਨਸ਼ੇ ਦਾ ਜਾਲ ਵਿਛਾਇਆ ਗਿਆ ਪਿਛਲੇ ਲੰਮੇ ਸਮੇਂ ਤੋਂ, 20-25 ਸਾਲ ਤੋਂ ਉਹਦੇ ਉੱਤੇ ਵਿਦੇਸ਼ੀ ਕੰਪਨੀਆਂ ਕੰਮ ਕਰ ਰਹੀਆਂ। ਨਸ਼ੇ ਦੇ ਡਰ ਦੇ ਕਾਰਨ, ਇੱਕ ਇਹ ਤਾਂ ਕਾਰਨ ਹੈਗਾ ਹੀ ਹੈ ਵੀ ਬੱਚਿਆਂ ਨੂੰ ਲੋਕ ਬਾਹਰ ਭੇਜ ਰਹੇ ਹੈ ਨਸ਼ੇ ਦੇ ਕਾਰਨ, ਲੇਕਿਨ ਸਰਕਾਰ ਦੀ ਇਹਦੇ ਵਿੱਚ ਕਮਜ਼ੋਰੀ ਹੈ ਵੀ ਇੱਥੇ ਕਿਸੇ ਤਰ੍ਹਾਂ ਦਾ ਕੋਈ ਹੱਬ ਨਹੀਂ ਬਣਿਆ ਹੋਇਆ। ਅਗਰ ਇੱਥੇ ਹੀ ਹੱਬ ਬਣਾ ਕੇ ਲੋਕਾਂ ਨੂੰ 1.5-1.5, 2-2 ਲੱਖ ਦੀ ਨੌਕਰੀ ਮਿਲੇ ਤੇ ਮੈਂ ਸਮਝਦਾ ਵੀ ਆਪਣੇ ਬੱਚਿਆਂ ਤੋਂ ਕੋਈ ਵੀ ਪਰਿਵਾਰ ਆਪਣੇ ਬੱਚਿਆਂ ਨੂੰ ਦੂਰ ਨਹੀਂ ਕਰੇਗਾ। ਅਤੇ ਸਰਕਾਰ ਨੂੰ ਇੱਥੇ ਚਾਹੀਦਾ ਬੰਗਲੌਰ ਦੀ ਤਰਜ਼ 'ਤੇ, ਨੋਇਡੇ ਦੀ ਤਰਜ਼ 'ਤੇ ਵਧੀਆ ਕੰਪਨੀਆਂ ਲਿਆ ਕੇ ਵਧੀਆ ਹੱਬ ਦਿੱਤੇ ਜਾਣ ਅਤੇ ਪੜ੍ਹਾਈ ਕਰਵਾਈ ਜਾਵੇ, ਤਾਂ ਕਿ ਬੱਚਿਆਂ ਤੋਂ ਬਾਹਰ ਜਾਣ ਤੋਂ ਰੋਕਿਆ ਜਾ ਸਕੇ।
ਨਾਮ ਦੱਸ ਕੇ ਤੇ ਅੱਜ ਜਿਹੜੀ ਮੀਟਿੰਗ ਦੇ
ਮੈਂ Avtar Singh, senior citizen cell ਦਾ ਪ੍ਰੈਜ਼ੀਡੈਂਟ, ਮੰਡਲ ਪ੍ਰਧਾਨ, 31 ਨੰਬਰ ਵਾਰਡ ਦਾ ਮਤਲਬ ਮੈਂ ਪ੍ਰਧਾਨ ਹਾਂ।
ਮੰਡਲ ਪ੍ਰਧਾਨ।
ਅੱਜ ਮੇਰੇ ਘਰ ਸੀਨੀਅਰ ਸਿਟੀਜ਼ਨ ਦੀ ਮੀਟਿੰਗ ਹੋਈ ਹੈ। ਮੈਂ ਬਹੁਤ ਖੁਸ਼ ਹਾਂ, ਸਾਰੇ ਭਰਾ ਭੈਣ ਭਰਾ ਇਕੱਠੇ ਹੋ ਕੇ ਸਾਡੇ ਇੱਥੇ ਮੀਟਿੰਗ ਦੇ ਵਿੱਚ ਆਏ ਨੇ। ਅਸੀਂ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਦੇ ਮਤਲਬ ਚਾਹੁੰਦੇ ਹਾਂ ਕਿ ਵੀ 1 ਜੂਨ ਨੂੰ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਈ ਜਾਣ ਅਤੇ ਉਹਨਾਂ ਨੂੰ ਜਿਹੜਾ ਇੱਥੋਂ ਦਾ ਜਿਤਾ ਕੇ ਸ੍ਰੀ ਨਰਿੰਦਰ ਮੋਦੀ ਜੀ ਦੇ ਗਲ ਸਿਹਰਾ ਪਾਈਏ ਜਾ ਕੇ ਅਤੇ ਸਾਡੇ ਅੰਮ੍ਰਿਤਸਰ ਦੀ ਸ਼ਾਨ ਜਿਹੜੀ ਹੈ ਵਧੇ। ਸਾਡੇ ਸੰਧੂ ਸਾਹਿਬ ਹੋਣਾਂ ਦੇ ਨਾਲ ਵੀ ਕਾਫੀ ਮੀਟਿੰਗਾਂ ਹੋਈਆਂ ਨੇ। ਉਹ ਸਾਡੇ ਅੰਮ੍ਰਿਤਸਰ ਨੂੰ ਕਾਫੀ ਤਰੱਕੀ ਵਿੱਚ ਲਿਆਉਣਾ ਚਾਹੁੰਦੇ ਨੇ। ਤਰੱਕੀ ਵਿੱਚ ਤਦ ਹੀ ਆਉਣਗੇ ਕਿ ਮਤਲਬ ਆਉਣਗੀਆਂ ਅਤੇ ਜਿਸ ਕਰਕੇ ਜਿਹੜੇ ਅਸੀਂ ਉਹਨਾਂ ਨੂੰ ਜਿਤਾ ਕੇ ਦਿੱਲੀ ਭੇਜੀਏ। ਨਰਿੰਦਰ ਸਿੰਘ ਮੋਦੀ ਜਿਹੜੇ ਨੇ ਸਾਡੇ ਪ੍ਰਧਾਨ ਮੰਤਰੀ, ਉਹ ਸਾਡੇ ਮਤਲਬ ਸੰਧੂ ਸਾਹਿਬ ਹੋਣਾਂ ਨੂੰ ਮਿਨਿਸਟਰ ਬਣਾਉਣ ਅਤੇ ਸਾਡੇ ਅੰਮ੍ਰਿਤਸਰ ਦਾ ਖਿਆਲ ਰੱਖਣ। ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਅੱਗੇ ਕਿ ਨਰਿੰਦਰ ਮਤਲਬ ਮੋਦੀ ਜੀ ਦੇ ਗਲ 'ਚ ਸਿਹਰਾ ਪਾਈਏ ਸੰਧੂ ਸਾਹਿਬ ਹੋਣਾਂ ਨੂੰ ਜਿਤਾ ਕੇ। ਬਸ ਇਹੀ ਮੈਂ ਕਹਿਣਾ ਚਾਹੁੰਦਾ। Thank you very much.
ਮੈਂ।
ਹਾਂਜੀ ਜੀ ਸਰ, ਆਪਣਾ ਨਾਮ ਡੈਜੀਗੇਸ਼ਨ।
ਮੇਰਾ ਨਾਮ ਪਲਵਿੰਦਰ ਸ਼ਰਮਾ ਜੀ, ਮੈਂ senior citizen cell district Amritsar ਦਾ ਵਾਈਸ ਪ੍ਰੈਜ਼ੀਡੈਂਟ ਹਾਂ।
ਅੱਜ ਦੀ ਜਿਹੜੀ ਮੀਟਿੰਗ ਕੀਤੀ ਗਈ ਹੈ, ਕਿਹੜੀ ਆ ਕੀਤੀ ਗਈ ਹੈ ਤੇ ਕਿਸ ਸੰਬੰਧ ਵਿੱਚ?
ਅੱਜ ਦੀ ਮੀਟਿੰਗ ਗੋਕਲ ਕਾ ਬਾਗ, ਸਰਦਾਰ ਅਵਤਾਰ ਸਿੰਘ ਜੀ ਸਾਡੇ ਮੰਡਲ ਪ੍ਰਧਾਨ ਨੇ 31 ਨੰਬਰ ਵਾਰਡ ਤੋਂ, ਇਹਨਾਂ ਦੇ ਗ੍ਰਹਿ ਵਿਖੇ ਕੀਤੀ ਗਈ ਹੈ ਅਤੇ ਸੀਨੀਅਰ ਸਿਟੀਜ਼ਨ ਦੀਆਂ ਡਿਮਾਂਡਸ ਡਿਸਕਸ ਕੀਤੀਆਂ ਗਈਆਂ ਨੇ। ਸਾਡਾ ਲਕਸ਼ ਹੈਗਾ ਤਕਰੀਬਨ 5000 ਸੀਨੀਅਰ ਸਿਟੀਜ਼ਨ ਸੈੱਲ ਨੂੰ ਇਕੱਠਾ ਕਰਨ ਦਾ, ਅਸੀਂ ਅਕਤੂਬਰ ਤੱਕ ਇਕੱਠਾ ਕਰਨ ਦਾ ਲਕਸ਼ ਹੈ ਸਾਡਾ। ਉਹਦੇ ਵਿੱਚ ਵੱਖ ਵੱਖਰੇ ਵਾਰਡਾਂ ਦੇ ਵਿੱਚ ਜਾ ਕੇ ਅਸੀਂ 70 ਮੀਟਿੰਗਾਂ, 70 ਤੋਂ 80 ਮੀਟਿੰਗਾਂ ਕਰਨ ਦਾ ਸਾਡਾ ਟੀਚਾ ਵਾ, ਜਿਹਦੇ ਵਿੱਚ ਅਸੀਂ 25 ਤੋਂ 20-25 ਮੀਟਿੰਗਾਂ ਅਸੀਂ ਕਰ ਚੁੱਕੇ ਹਾਂ ਅਤੇ ਇਹਦੇ ਸੰਬੰਧ ਅਸੀਂ ਅੱਗੇ ਵਧ ਰਹੇ ਹਾਂ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਮੀਟਿੰਗਾਂ ਦੇ ਵਿੱਚ ਬਹੁਤ ਅੱਛਾ ਰਿਸਪੋਂਸ ਮਿਲ ਰਿਹਾ ਵਾ। ਸੀਨੀਅਰ ਸਿਟੀਜ਼ਨ ਨਾਲ ਜੁੜ ਰਹੇ ਨੇ ਔਰ ਵੱਖਰੀਆਂ ਵੱਖਰੀਆਂ ਡਿਮਾਂਡਾਂ ਵੀ ਦੱਸ ਰਹੇ ਨੇ, ਜਿਹਦੇ ਕਿ ਇਹਨਾਂ ਦੇ ਸਮੇਂ ਦੇ ਨਾਲ ਨਾਲ ਡਿਮਾਂਡਾਂ ਨੂੰ ਇਕੱਠਿਆਂ ਕਰਕੇ ਅਗਾਂਹ ਸੈਂਟਰਲ ਸਰਕਾਰ ਤੱਕ ਭੇਜਿਆ ਜਾਏਗਾ ਅਤੇ ਉਹਨਾਂ ਦਾ ਹੱਲ ਕਢਵਾਇਆ ਜਾਏਗਾ।
ਵੋਟਰਾਂ ਨੂੰ ਕੀ ਅਪੀਲ ਹੈ?
ਵੋਟਰਾਂ ਨੂੰ ਅਪੀਲ ਹੈ ਕਿ ਮੋਦੀ ਜੀ ਦੀਆਂ ਪਾਲਿਸੀਆਂ ਦੇ ਉੱਪਰ ਮੋਹਰ ਲਾਉਂਦਿਆਂ ਹੋਇਆਂ ਵੋਟਾਂ ਪਾਉਣ ਅਤੇ ਬੀਜੇਪੀ ਨੂੰ ਜਿਤਾਉਣ ਅਤੇ ਮੋਦੀ ਜੀ ਨੂੰ ਤੀਜੀ ਟਰਮ ਵਾਸਤੇ ਦੁਬਾਰਾ ਲੈ ਕੇ ਆਉਣ।